ਪ੍ਰਭਾਤੀ ਮਹੱਲਾ ਤੀਜਾ। ਨਿਰਗੁਣਿਆਰੇ ਕਉ ਬਖਸ਼ ਲੈ ਸੁਆਮੀ, ਆਪੇ ਲੈ ਮਿਲਾਈ। ਤੂੰ ਬੇਅੰਤ ਤੇਰਾ ਅੰਤ ਨਾ ਪਾਇਆ, ਸਬਦੇ ਦੇਹ ਬੁਝਾਈ। ਜੀ ਹਰ ਜੀਉ ਤੁਧ ਵਿਟਹੁ ਬਲ ਜਾਈ। ਤਨ ਮਨ ਅਰਪੀ ਤੁਧ ਆਗੈ ਰਾਖੋ, ਸਦਾ ਰਹਾਂ ਸਰਣਾਈ। ਰਹਾਉ। ਆਪਣੇ ਭਾਣੇ ਵਿੱਚ ਸਦਾ ਰਖ ਸੁਆਮੀ, ਹਰ ਨਾਮੋ ਦੇਹ ਵਡਿਆਈ। ਪੂਰੇ ਗੁਰ ਤੇ ਭਾਣਾ ਜਾਪੈ, ਅਨਦਿਨ ਸਹਿਜ ਸਮਾਈ। ਤੇਰੇ ਭਾਣੈ ਭਗਤ ਜੇ ਤੁਧ ਭਾਵੈ, ਆਪੇ ਬਖਸ਼ ਮਿਲਾਈ। ਤੇਰੇ ਭਾਣੈ ਸਦਾ ਸੁਖ ਪਾਇਆ, ਗੁਰ ਤ੍ਰਿਸ਼ਨਾ ਅਗਨ ਬੁਝਾਈ।
ਗੁਰ ਪਦ ਤੇ ਯਮਕ ਲਾ ਦੇਣੀ ਹੈ, ਗੁਰ ਤ੍ਰਿਸ਼ਨਾ ਅਗਨ ਬੁਝਾਈ।
ਜੋ ਤੂੰ ਕਰਹਿ ਸੋ ਹੋਵੈ ਕਰਤੇ, ਅਵਰ ਨਾ ਕਰਣਾ ਜਾਈ। ਨਾਨਕ ਨਾਵੈ ਜੇਵਡ ਅਵਰ ਨਾ ਦਾਤਾ, ਪੂਰੇ ਗੁਰ ਤੇ ਪਾਈ।
ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਾਲਾਹਿਆ ਜਿਨਾ, ਤਿਨ ਸਲਾਹਿ ਹਰ ਜਾਤਾ। ਵਿੱਚੋ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਹਰ ਜੀਉ ਤੂੰ ਮੇਰਾ ਇੱਕ ਸੋਈ, ਤੁਧ ਜਪੀ ਤੁਧੈ ਸਾਲਾਹੀ, ਗਾਤ ਮਤ ਤੁਝ ਤੇ ਹੋਈ। ਰਹਾਉ। ਗੁਰਮੁਖ ਸਾਲਾਹਨ ਸੇ ਸਾਧ ਪਾਇਨ, ਮੀਠਾ ਅੰਮ੍ਰਿਤ ਸਾਰ। ਸਦਾ ਮੀਠਾ ਕਦੇ ਨਾ ਫੀਕਾ, ਗੁਰ ਸਬਦੀ ਵਿਚਾਰ। ਜਿਨ ਮੀਠਾ ਲਾਇਆ ਸੋਈ ਜਾਣੈ, ਤਿਸ ਵਿਟਹੁ ਬਲ ਜਾਈ। ਸ਼ਬਦ ਸਲਾਹੀ ਸਦਾ ਸੁਖ ਦਾਤਾ, ਵਿੱਚਹੁ ਆਪ ਗਵਾਈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸਬਦੀ ਸੱਚ ਪਾਏ।
ਪ੍ਰਭਾਤੀ ਮਹੱਲਾ ਤੀਜਾ। ਜੋ ਤੇਰੀ ਸਰਣਾਈ ਹਰ ਜੀਉ।
ਪ੍ਰਭਾਤੀ ਮਹੱਲਾ ਤੀਜਾ। ਇਹ ਮਹੱਲਾ ਲੱਲੇ ਦੇ ਹੇਠਾਂ ਨਾ ਛੋਟਾ ਅੰਕ ਦੇ ਵਿੱਚ ਪਾਂਜਾ ਵੀ ਹੈਗਾ, ਪਰ ਇਹ ਪੋਥੀਆਂ ਤੇ ਛਪਿਆ ਨਹੀਂ, ਪੁਰਾਤਨ ਸਰੂਪਾਂ 'ਚ ਹੈ। ਕਿਉਂਕਿ ਇਹ ਸ਼ਬਦ ਜਿਹੜਾ ਤੀਸਰੇ ਪਾਤਸ਼ਾਹ ਮਹਾਰਾਜ ਸਾਹਿਬ ਨੇ ਉਚਾਰਨ ਕੀਤਾ, ਇਹੀ ਸ਼ਬਦ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਵੀ ਉਚਾਰਨ ਕੀਤਾ, ਪਰ ਮਹਾਰਾਜ ਨੇ ਮੁੱਖ ਤੀਸਰੇ ਪਾਤਸ਼ਾਹ ਦਾ ਰੱਖਿਆ ਹੈ।
ਤੇ ਹੇਠਾਂ ਪਾਂਜਾ ਲਿਖ ਦਿੱਤਾ ਹੈ। ਇਸ ਕਰਕੇ ਇਹ ਸੰਪਰਦਾ 'ਚ ਦੱਸਿਆ ਜਾਂਦਾ ਹੈ ਵੀ ਇਹ ਤੀਸਰੇ ਪਾਤਸ਼ਾਹ ਨੇ ਵੀ ਸ਼ਬਦ ਉਚਾਰਨ ਕੀਤਾ ਤੇ ਪੰਜਵੇਂ ਪਾਤਸ਼ਾਹ ਨੇ ਵੀ। ਨਵੀਨ ਪੋਥੀਆਂ 'ਚ ਉਹ ਕੱਟ ਦਿੱਤਾ ਹੈ ਹੇਠਾਂ ਪਾਂਜਾ ਵੀ ਸ਼ਾਇਦ ਗਲਤ ਛਪਿਆ। ਇਸ ਕਰਕੇ ਲੱਲੇ ਦੇ ਹੇਠਾਂ ਛੋਟੇ ਜਿਹੇ ਰੂਪ ਦੇ ਵਿੱਚ ਗੁਰਮੁਖੀ ਗਿਣਤੀ ਦੇ ਵਿੱਚ ਪਾਂਜਾ ਹੈ। ਪ੍ਰਭਾਤੀ ਮਹੱਲਾ ਤੀਜਾ, ਉਚਾਰਨ ਤੀਜਾ ਹੀ ਕਰਨਾ।
ਪ੍ਰਭਾਤੀ ਮਹੱਲਾ ਤੀਜਾ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਣ ਜੋਗ। ਤੁਧ ਜੇਵਡ ਮੈਂ ਅਵਰ ਨਾ ਸੂਝੈ, ਨਾ ਕੋ ਹੋਆ ਨਾ ਹੋਗ। ਹਰ ਜੀਉ ਸਦਾ ਤੇਰੀ ਸਰਣਾਈ, ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਏਹ ਤੇਰੀ ਵਡਿਆਈ। ਰਹਾਉ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਕੀ ਕਰਹਿ ਪ੍ਰਤਪਾਲ। ਆਪ ਕਿਰਪਾ ਕਰ ਰਾਖੋ ਹਰ ਜੀਉ, ਪੋਹਿ ਨ ਸਕੈ ਜਮ ਕਾਲ। ਤੇਰੀ ਸਰਣਾਈ ਸੱਚੀ ਹਰ ਜੀਉ, ਨਾ ਉਹ ਘਟੈ ਨਾ ਜਾਏ। ਜੋ ਹਰ ਛੋੜ ਦੂਜੈ ਭਾਇ ਲਾਗੈ, ਉਹ ਜੰਮੈ ਤੈ ਮਰ ਜਾਏ। ਜੋ ਤੇਰੀ ਸਰਣਾਈ ਹਰ ਜੀਉ, ਤਿਨਾ ਦੂਖ ਭੂਖ ਖਿਚ ਨਾਹਿ।
ਤਿਨਾ ਦੂਖ ਭੂਖ ਕਿਛ ਨਾ।
ਨਾਨਕ ਨਾਮ ਸਲਾਹਿ ਸਦਾ ਤੂੰ, ਸੱਚੈ ਸ਼ਬਦ ਸਮਾਹਿ।
ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਜੀਉ ਸਦਾ ਧਿਆਵਹੁ, ਜਬ ਲਗ ਜੀਅ ਪ੍ਰਾਣ। ਗੁਰ ਸਬਦੀ ਮਨ ਨਿਰਮਲ ਹੋਆ, ਚੂਕਾ ਮਨ ਅਭਿਮਾਨ। ਸਫਲ ਜਨਮ ਤਿਸ ਪ੍ਰਾਣੀ ਕੇਰਾ।
ਇਹ ਸੁਤੇ ਸਿੱਧੀ ਇਹ ਸ਼ਬਦ ਨਾ ਅਭਿਮਾਨ ਹੀ ਬੋਲਿਆ ਜਾਂਦਾ, ਇਹਨੂੰ ਜ਼ਿਆਦਾ ਅਭਿਮਾਨ ਹੀ ਕਹਿੰਦੇ ਹਨ। ਜਿਵੇਂ ਆਪਾਂ ਨਾਵਾ ਬੋਲ ਦਿੰਦੇ ਹਾਂ, ਭਾਰਾ ਨੌ ਨਾਵਾ ਚ, ਇਸ ਤਰ੍ਹਾਂ ਅਭਿਮਾਨ ਸ਼ਬਦ ਹੈ ਵੈਸੇ, ਕਿਉਂਕਿ ਹਿੰਦੀ ਦਾ ਸ਼ਬਦ ਹੈ ਅਭਿਮਾਨ, ਤਾਂ ਅਭਿਮਾਨ ਬੋਲਣਾ ਇਸ।
ਸਫਲ ਜਨਮ ਤਿਸ ਪ੍ਰਾਣੀ ਕੇਰਾ, ਹਰ ਕੈ ਨਾਮ ਸਮਾਨ। ਮੇਰੇ ਮਨ ਗੁਰ ਕੀ ਸਿੱਖ ਸੁਣੀਜੈ।
ਮੇਰੇ ਮਨ ਪਦ ਤੇ ਵਿਸਰਾਮ ਹੈ। ਮੇਰੇ ਮਨ ਗੁਰ ਕੀ ਸਿੱਖ ਸੁਣੀਜੈ।
ਹਰ ਕਾ ਨਾਮ ਸਦਾ ਸੁਖ ਦਾਤਾ, ਸਹਜੇ ਹਰ ਰਸ ਪੀਜੈ। ਰਹਾਉ। ਮੂਲ ਪਛਾਨਨ ਤੇਨ ਨਿਜ ਘਰ ਵਾਸਾ, ਸਹਜੇ ਹੀ ਸੁਖ ਹੋਈ। ਗੁਰ ਕੈ ਸ਼ਬਦ ਕਮਲ ਪਰਗਾਸਿਆ, ਹਉਮੈ ਦੁਰਮਤ ਖੋਈ।
ਸਭਨਾ ਮੈ ਏਕੋ ਸੱਚ ਵਰਤੈ।
ਸਭਨਾ ਮਹਿ ਏਕੋ ਸੱਚ ਵਰਤੈ।
ਸਭਨਾ ਮਹਿ ਏਕੋ ਸੱਚ ਵਰਤੈ, ਵਿਰਲਾ ਬੂਝੈ ਕੋਈ। ਗੁਰਮਤੀ ਮਨ ਨਿਰਮਲ ਹੋਆ, ਅੰਮ੍ਰਿਤ ਤਤ ਬਖਾਨੈ।
ਅੰਮ੍ਰਿਤ ਤਤ ਪਖਾਨੈ।
ਹਰ ਕਾ ਨਾਮ ਸਦਾ ਮਨ ਵਸਿਆ, ਵਿੱਚ ਮਨ ਹੀ ਮਨ ਮਾਨੈ। ਸਾਧ ਬਲਿਹਾਰੀ ਗੁਰ ਆਪਣੇ ਵਿਟਹੁ, ਜਿਤ ਆਤਮ ਰਾਮ ਪਛਾਨੈ। ਮਾਨਸ ਜਨਮ ਸਤਿਗੁਰੂ ਨਾ ਸੇਵਿਆ, ਬਿਰਥਾ ਜਨਮ ਗਵਾਇਆ। ਨਦਰ ਕਰੇ ਤਾਂ ਸਤਿਗੁਰ ਮੇਲੇ, ਸਹਜੇ ਸਹਿਜ ਸਮਾਇਆ। ਨਾਨਕ ਨਾਮ ਮਿਲੈ ਵਡਿਆਈ, ਪੂਰਾ ਭਾਗ ਧਿਆਇਆ।
ਪ੍ਰਭਾਤੀ ਮਹੱਲਾ ਤੀਜਾ। ਆਪੇ ਭਾਂਤ ਬਣਾਏ ਬਹੁ ਰੰਗੀ, ਸਿਸ਼ਟ ਉਪਾਇ ਪ੍ਰਭ ਖੇਲ ਕੀਆ।
ਇਹ ਸਿਸ਼ਟ ਪਾਠ ਹੀ ਸ਼ੁੱਧ ਪਾਠ ਹੈ। ਸਿਸ਼ਟ ਉਪਾਏ ਪ੍ਰਭ ਖੇਲ ਕੀਆ।
ਕਰ ਕਰ ਵੇਖੈ ਕਰੇ ਕਰਾਏ, ਸਰਬ ਜੀਆ ਨੋ ਰਿਜ਼ਕ ਦੀਆ। ਕਲੀ ਕਾਲ ਮਹਿ ਰਵਿਆ RAM, ਘਟ ਘਟ ਪੂਰ ਰਹਿਆ ਪ੍ਰਭ ਏਕੋ। ਗੁਰਮੁਖ ਪ੍ਰਗਟ ਹਰ ਹਰ ਨਾਮ। ਰਹਾਉ। ਗੁਪਤਾ ਨਾਮ ਵਰਤੈ ਵਿੱਚ ਕਲਯੁਗ, ਘਟ ਘਟ ਹਰ ਭਰਪੂਰ ਰਹਿਆ। ਨਾਮ ਰਤਨ ਤਿਨਾ ਹਿਰਦੈ ਪ੍ਰਗਟਿਆ, ਜੋ ਗੁਰ ਸਰਨਾਈ ਭਜ ਪਿਆ।
ਇਹ ਭੱਜ ਕਸ ਕੇ ਬਾਅਦ ਉਚਾਰਨ ਕਰਨਾ ਹੈ। ਨਾਮ ਰਤਨ ਤਿਨਾ ਹਿਰਦੈ ਪ੍ਰਗਟਿਆ, ਜੋ ਗੁਰ ਸਰਣਾਈ ਭੱਜ ਪਿਆ।
ਇੰਦਰੀ ਪੰਚ ਪੰਚੇ ਵਸ ਆਣੈ, ਖਿਮਾ ਸੰਤੋਖ ਗੁਰਮਤਿ ਪਾਵੈ। ਸੋ ਧੰਨ ਧੰਨ ਹਰ ਜਨ ਵੱਡ ਪੂਰਾ, ਜੋ ਭੈ ਬੈਰਾਗ ਹਰ ਗੁਣ ਗਾਵੈ। ਗੁਰ ਤੇ ਮੋਹ ਫੇਰੇ ਜੇ ਕੋਈ, ਗੁਰ ਕਾ ਕਹਿਆ ਨਾ ਚਿਤ ਧਰੈ। ਕਰ ਆਚਾਰ ਬਹੁ ਸੰਪਉ ਸੰਚੈ, ਜੋ ਕਿਛ ਕਰੈ ਸੋ ਨਰਕ ਪਰੈ। ਏਕੋ ਸ਼ਬਦ ਏਕੋ ਪ੍ਰਭ ਵਰਤੈ, ਸਭ ਏਕਸ ਤੇ ਉਤਪਤ ਚਲੈ। ਨਾਨਕ ਗੁਰਮੁਖ ਮੇਲ ਮਿਲਾਏ, ਗੁਰਮੁਖ ਹਰ ਹਰ ਜਾਇ ਰਲੈ।